ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਵਾਂਗੇ, ਇਹ ਹੋਣਗੇ ਆਪਣੇ ਪ੍ਰਿੰਟ ਸੂਟ ਹੋਣਗੇ, ਠੀਕ ਹੈ ਜੀ। ਆਪਾਂ ਆਫਰ ਪ੍ਰਾਈਸ ਤੇ ਲੈ ਕੇ ਆਏ ਆਂਗੇ, ਬਹੁਤ ਹੀ ਸੋਹਣਾ ਸਟੱਫ ਹੋਊਗਾ। ਸਭ ਤੋਂ ਪਹਿਲਾਂ ਆ ਗਿਆ ਮਲ ਕਾਟਨ ਦਾ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਸਟੱਫ ਹੈ ਇਹ, ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ। ਤੇ ਇਹਦੇ ਨਾਲ ਦਾ ਮੈਂ ਖੁਦ ਆਪਣਾ ਸੂਟ ਸਟਿਚ ਕੀਤਾ ਤੇ ਮੈਂ ਕਈ ਵਾਰ ਵਾਸ਼ ਵੀ ਕਰ ਚੁੱਕੀ ਹਾਂ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਛਿੱਜਦਾ ਨਹੀਂ ਹੈਗਾ, ਠੀਕ ਹੈ ਜੀ। ਕੋਈ ਬੁਰ ਵਗੈਰਾ ਨਹੀਂ ਆਉਂਦਾ ਹੈਗਾ। ਬਹੁਤ ਸੋਹਣਾ ਸਟੱਫ ਹੈ ਇਹ। ਤੁਸੀਂ ਸ਼ਰਟ ਤੇ ਲਾਈਨਿੰਗ ਲਾ ਕੇ ਇਹਨੂੰ ਸਟਿਚ ਕਰ ਸਕਦੇ ਹੋਗੇ, ਠੀਕ ਹੈ ਜੀ। ਇਹ ਆਪਾਂ ਲੈਸ ਪ੍ਰਾਈਸ ਤੇ ਦੇਵਾਂਗੇ, 200 ਰੁਪਏ ਆਪਾਂ ਲੈਸ ਕਰਾਂਗੇ ਪਹਿਲਾਂ ਵਾਲੇ ਪ੍ਰਾਈਸ ਨਾਲੋਂ। ਇਹਦਾ 1700 ਇਹਦਾ ਪ੍ਰਾਈਸ ਹੋਊਗਾ ਤੇ ਫ੍ਰੀ ਸ਼ਿਪਿੰਗ ਹੋਊਗੀ, ਠੀਕ ਹੈ ਜੀ। ਤੇ ਪਹਿਲਾ ਕਲਰ ਇਹਦੇ ਵਿੱਚ ਇਹ ਹੋ ਗਿਆ ਤੇ ਆਪਣੇ ਕੋਲੇ ਇਹ ਇਸ ਤਰ੍ਹਾਂ ਦਾ ਇਹਦੇ ਵਿੱਚ ਇਹ ਕਲਰ ਹੈ, ਸਿੰਗਲ ਕਲਰ ਹੋ ਗਿਆ। ਪਹਿਲਾ ਇਹਦੇ ਵਿੱਚ ਇਹ ਹੋ ਗਿਆ, ਦੂਸਰਾ ਇਹ ਵਾਲਾ ਕਲਰ ਹੋ ਗਿਆ ਤੇ ਇਹ ਵੀ ਆਪਣਾ ਮਲ ਕਾਟਨ ਦਾ ਵਿੱਚ ਹੈ, ਠੀਕ ਹੈ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਫਟ ਹੈਗਾ ਤੇ ਤੁਸੀਂ ਆਰਾਮ ਨਾਲ ਇਹਨੂੰ ਵੀਅਰ ਕਰ ਸਕਦੇ ਹੋ, ਕੋਈ ਚੁਭਣ ਵਾਲਾ ਨਹੀਂ ਹੈਗਾ, ਕੋਈ ਹਾਰਡ ਨਹੀਂ ਹੈਗਾ। ਤੇ ਇਕੱਲੀ ਸ਼ਰਟ ਤੇ ਲਾਈਨਿੰਗ ਹੈ ਜਿਹੜੀ ਤੁਸੀਂ ਲਾ ਸਕਦੇ ਹੋ, ਦੁਪੱਟਾ ਟਾਈ ਡਾਈ ਵੀ ਕਰਵਾ ਸਕਦੇ ਹੋ ਤੇ ਸਿੰਗਲ ਕਲਰ ਵੀ ਦੁਪੱਟੇ ਦਾ ਰੱਖ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਸੂਟ ਸਾਤੋਂ ਮੰਗਵਾ ਸਕਦੇ ਹੋ, ਬਿਨਾਂ ਸਟਿਚਿੰਗ ਜਾਂ ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਦੂਸਰਾ ਕਲਰ ਇਹ ਆ ਗਿਆ, ਇਹਦਾ ਵੀ ਪ੍ਰਾਈਸ ਹੋਊਗਾ ਜੀ 1700, ਫ੍ਰੀ ਸ਼ਿਪਿੰਗ ਹੋਊਗੀ, ਤੁਹਾਨੂੰ ਕੋਈ ਸ਼ਿਪਿੰਗ ਦੇ ਐਕਸਟਰਾ ਨਹੀਂ ਦੇਣੇ ਪੈਣੇ, ਠੀਕ ਹੈ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਆ ਗਿਆ ਤੇ ਇਹ ਆਪਣੇ ਕੋਲੇ ਤਿੰਨ ਸੂਟ ਜਿਹੜੇ ਅਵੇਲੇਬਲ ਨੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰਾ ਸਟੱਫ ਹੈ, ਕਲਰ ਵੀ ਬਹੁਤ ਪਿਆਰੇ ਨੇ, ਬਿਲਕੁਲ ਹੀ ਜ਼ਿਆਦਾ ਸੋਹਣਾ ਸਟੱਫ ਹੈ ਇਹ। ਇਹ ਵੀ ਆਪਣਾ ਮਲ ਕਾਟਨ ਦੇ ਵਿੱਚ ਹੈ, ਈਸਟਾ ਬ੍ਰਾਂਡ ਦਾ ਹੋਊਗਾ, ਠੀਕ ਹੈ ਜੀ। ਤੇ ਅਗਲਾ ਸੂਟ ਹੈਗਾ ਇਹ ਵਾਲਾ ਹੈਗਾ ਆਪਣਾ ਪਿਓਰ ਖਾਦੀ ਦੇ ਵਿੱਚ, ਠੀਕ ਹੈ ਜੀ। ਖਾਦੀ ਵੀ ਸੌਫਟ ਵਾਲੀ ਹੈ, ਹਾਰਡ ਨਹੀਂ ਹੈਗੀ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋਗੇ ਤੇ ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਹੋਊਗਾ। ਇਹ ਵੀ ਬ੍ਰਾਂਡ ਦਾ ਸਟੱਫ ਹੈ, ਲਕਸ਼ਮੀ ਬ੍ਰਾਂਡ ਦਾ ਸਟੱਫ ਹੋਊਗਾ ਤੇ ਇਸ ਤਰ੍ਹਾਂ ਦਾ ਪ੍ਰਿੰਟ ਹੈਗਾ। ਲੈਮਨ ਜਿਹਾ ਕਲਰ ਹੈ ਸੂਟ ਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ, ਆਲ ਓਵਰ ਸੂਟ ਹੈ ਇਹ। ਤੇ ਇਹ ਵੀ ਤੁਹਾਨੂੰ ਲੈਸ ਪ੍ਰਾਈਸ ਤੇ ਮਿਲੂਗਾ ਪਹਿਲਾਂ ਨਾਲੋਂ, ਠੀਕ ਹੈ ਜੀ। ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਣਾ ਰੈਡੀ ਕੀਤਾ ਹੋਇਆ, ਹਾਫ ਪਿਓਰ ਦਾ ਆਪਾਂ ਦੁਪੱਟਾ ਰੱਖਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਟਾਈ ਡਾਈ ਕੀਤਾ ਹੋਇਆ, ਠੀਕ ਹੈ ਜੀ। ਇਹ ਤੁਹਾਨੂੰ ਵਿਦ ਦੁਪੱਟਾ ਸੂਟ ਮਿਲੂਗਾ, ਤੁਹਾਨੂੰ ਐਕਸਟਰਾ ਦੁਪੱਟਾ ਲੈਣ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਦੁਪੱਟਾ ਜਿਹੜਾ ਆਪਣਾ ਰੈਡੀ ਕੀਤਾ ਹੋਇਆ ਹੈਗਾ।
ਤੇ ਸਕਰੀਨਸ਼ਾਟ ਲਈ ਚਲੋ ਤੇ ਸਾਨੂੰ WhatsApp ਤੇ ਆਰਡਰ ਹੈ ਜਿਹੜਾ ਦੇਈ ਚੱਲਿਓ, ਕਿਉਂਕਿ ਸਕਰੀਨ ਦੇ ਉੱਪਰ ਆਪਣਾ ਨੰਬਰ ਹੈ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਅਗਲਾ ਆ ਗਿਆ ਜੀ ਟੀਸਟਾ ਦੇ ਵਿੱਚ, ਸੌਰੀ। ਠੀਕ ਹੈ ਜੀ, ਇਹ ਟੀਸਟਾ ਵਾਲਿਆਂ ਦੀ ਮਲ ਕਾਟਨ ਹੈ। ਇਹ ਵੀ ਸਟੱਫ ਆ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਸੌਫਟ ਹੈਗਾ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਮੈਂ ਆਪਣਾ ਖੁਦ ਇਹ ਸੂਟ ਬਣਾਇਆ ਹੋਇਆ, ਬਹੁਤ ਹੀ ਜ਼ਿਆਦਾ ਹਲਕਾ ਤੇ ਲਾਈਟ weight ਹੈਗਾ। ਤੁਹਾਨੂੰ ਵੀਅਰ ਕੀਤੇ ਹੋਇਆ ਦਾ ਵੀ ਮਹਿਸੂਸ ਨਹੀਂ ਹੋਣਾ, ਇੰਨਾ ਜ਼ਿਆਦਾ ਸੋਹਣਾ ਸਟੱਫ ਹੈ ਇਹ। ਤੇ ਠੀਕ ਹੈ ਜੀ, ਆਪਾਂ ਤੁਹਾਨੂੰ ਸਟੈਂਪ ਵੀ ਦਿਖਾ ਦਿੰਨੇ ਆ ਇਹਦੀ। ਇਹ ਵੀ ਤੁਹਾਨੂੰ ਲੈਸ ਪ੍ਰਾਈਸ ਤੇ ਮਿਲੂਗਾ। ਠੀਕ ਹੈ, ਲਓ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ ਤੇ ਆਪਾਂ ਤੁਹਾਨੂੰ ਇਹਦਾ ਡਿਜ਼ਾਈਨ ਪ੍ਰਿੰਟ ਚੈੱਕ ਕਰਵਾ ਦਿੰਨੇ ਆ। ਇਸ ਤਰ੍ਹਾਂ ਦਾ ਹੋਊਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਆ। ਤੁਸੀਂ ਕਿਸ ਤਰ੍ਹਾਂ ਵੀ ਸੂਟ ਨੂੰ ਡਿਜ਼ਾਈਨਿੰਗ ਹੈ ਜਿਹੜੀ ਉਹ ਦੇ ਸਕਦੇ ਹੋਗੇ। ਠੀਕ ਹੈ ਜੀ, ਇਹ ਆਪਣੇ ਆਫਰ ਤੇ ਹੋਣਗੇ ਸੂਟ ਤੇ ਤੁਸੀਂ ਆਪਣੀ ਬੁਕਿੰਗ ਆ ਜਿਹੜੀ ਸਾਨੂੰ ਕਰ ਸਕਦੇ ਹੋਗੇ। ਤੇ ਕੁਝ ਕੁ ਸਟਾਕ ਆ ਜਿਹੜਾ ਆਪਣੇ ਕੋਲ ਕਾਟਨ ਦਾ ਬਚਿਆ ਹੋਇਆ ਹੈਗਾ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਦੂਸਰਾ ਕਲਰ ਇਹਦੇ ਵਿੱਚ ਇਹ ਆ ਗਿਆ ਤੇ ਇਹਦੇ ਵਿੱਚ ਆਪਣੇ ਕੋਲ ਸ਼ਾਇਦ ਦੋ ਹੀ ਸੂਟ ਇਹ ਬਚੇ ਹੈਗੇ ਟੀਸਟਾ ਮਲ ਕਾਟਨ ਦੇ, ਬਾਕੀ ਸਾਰੇ ਹੀ ਆਪਣੇ ਸੇਲ ਹੋ ਗਏ। ਠੀਕ ਹੈ ਜੀ, ਤੇ ਇਹ ਆ ਦੇਖੋ, ਸਟੈਂਪ ਦੇਖੋ, ਬਹੁਤ ਜ਼ਿਆਦਾ ਸੌਫਟ ਹੈਗਾ। ਟੀਸਟਾ ਹੋਇਆ, ਈਸਟਾ ਹੋਇਆ, ਇਹਦਾ ਸਟੱਫ ਹੈ ਜਿਹੜਾ ਬਹੁਤ ਵਧੀਆ ਹੈਗਾ। ਜਿਹੜਾ ਬ੍ਰਾਂਡ ਦਾ ਸਟੱਫ ਹੁੰਦਾ ਉਹ ਵਧੀਆ ਹੀ ਹੁੰਦਾ ਹੈਗਾ ਤੇ ਕੋਈ ਬੂਰ ਨਹੀਂ ਆਉਂਦਾ ਹੈਗਾ, ਕੋਈ ਛਿੱਜਦਾ ਨਹੀਂ ਹੈਗਾ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ। ਇਸ ਤਰ੍ਹਾਂ ਪ੍ਰਿੰਟ ਹੋਊਗਾ, ਬਲੈਕ ਕਲਰ ਦੇ ਵਿੱਚ ਹੈ ਇਹ। ਬਾਕੀ ਜੇ ਤੁਸੀਂ ਮੈਚਿੰਗ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਵਾਈਟ ਜਿਹੜੀ ਬਾਟਮ ਹੈ ਜਿਹੜੀ ਉਹ ਤੁਸੀਂ ਇਹਦੇ ਨਾਲ ਰੱਖ ਵੀ ਸਕਦੇ ਹੋ। ਆਲ ਓਵਰ ਰੱਖਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਰੱਖ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਠੀਕ ਹੈ ਜੀ, ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜੂ। ਇਹ ਵਿਦਆਊਟ ਦੁਪੱਟਾ ਹੋਣਗੇ, ਇਹਨਾਂ ਨਾਲ ਦੁਪੱਟਾ ਨਹੀਂ ਹੈਗਾ। ਤੇ ਇਹ ਆਪਾਂ ਸ਼ਾਇਦ ਪਹਿਲਾਂ ਆਪਾਂ 2400 ਦੀ ਰੇਂਜ ਦੇ ਵਿੱਚ ਵੇਚੇ, ਹੁਣ ਆਪਾਂ ਤੁਹਾਨੂੰ ਇਹ, ਨਹੀਂ, 2200 ਸ਼ਾਇਦ, ਬਾਕੀ ਤੁਹਾਨੂੰ ਆਪਾਂ ਮੈਂਸ਼ਨ ਕਰ ਦਾਂਗੇ ਪ੍ਰਾਈਸ, ਪਰ ਤੁਹਾਨੂੰ ਆਪਾਂ 200 ਰੁਪਈਆ ਲੈਸ ਦੇਵਾਂਗੇ, ਫ੍ਰੀ ਸ਼ਿਪਿੰਗ ਹੋਊ ਸਾਰੇ ਸੂਟਾਂ ਦੀ। ਠੀਕ ਹੈ ਜੀ, ਲਓ ਜੀ, ਇਹ ਵੀ ਕਾਟਨ ਦਾ ਆ ਗਿਆ, ਇਹ ਵੀ ਟੀਸਟਾ ਦੇ ਵਿੱਚ ਹੈ। ਲਓ ਜੀ, ਠੀਕ ਹੈ, ਤੇ ਇਹ ਵੀ ਆਪਾਂ ਤੁਹਾਨੂੰ ਲੈਸ ਪ੍ਰਾਈਸ ਤੇ ਦੇਵਾਂਗੇ, ਫ੍ਰੀ ਸ਼ਿਪਿੰਗ ਹੋਊ ਇਹਦੀ। ਤੇ ਇਸ ਤਰ੍ਹਾਂ ਦਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਸੌਫਟ ਇਹ ਸਟੱਫ ਹੈਗਾ। ਵਧੀਆ ਕੁਆਲਿਟੀ ਦਾ ਜਿਹੜਾ ਪ੍ਰਿੰਟ ਆ ਉਹ ਆਪਾਂ ਲੈ ਕੇ ਆਉਨੇ ਆਂਗੇ। ਠੀਕ ਹੈ ਜੀ, ਤੇ ਆਪਣੇ ਕੋਲ ਕੁਝ ਕੁ ਸਟਾਕ ਹੈਗਾ ਸੀ, ਇਸ ਕਰਕੇ ਆਪਾਂ ਨੇ ਇਹ ਆਫਰ ਤੇ ਲਾਏ ਹੈਗੇ। ਤੁਸੀਂ ਸਾਨੂੰ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਤੇ ਅਗਲਾ ਸੂਟ ਹੈਗਾ, ਇਹ ਵਾਲੇ ਹੈਗੇ ਜੀ ਬਰਬਰੀ ਦਾ। ਠੀਕ ਹੈ ਜੀ, ਇਹ ਸੂਟ ਬਰਬਰੀ ਦਾ ਆਪਾਂ ਤੋਂ ਕਿਸੇ ਭੈਣ ਨੇ ਮੰਗਵਾਇਆ ਸੀ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ। ਜਿਹੜਾ ਆਪਾਂ ਬਰਬਰੀ ਦਾ ਸਟੱਫ ਲੈ ਕੇ ਆਏ ਸੀ, ਉਹ ਵੀ ਵਧੀਆ ਕੁਆਲਿਟੀ ਦਾ ਲੈ ਕੇ ਆਏ ਸੀ। ਠੀਕ ਹੈ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਇਹ ਸ਼ਰਟ ਹੋਊਗੀ ਤੇ ਇਹਦੇ ਨਾਲ ਪਿਓਰ ਮਡਾਲ ਦੀ ਜਿਹੜੀ ਬਾਟਮ ਆ ਉਹ ਲੱਗੀ ਹੋਈ ਹੈਗੀ ਤੇ ਇਸ ਤਰ੍ਹਾਂ ਇਹ ਟਾਈ ਡਾਈ ਕੀਤੀ ਹੋਈ ਆ। ਠੀਕ ਹੈ, ਤੇ ਇਹ ਵਾਲੀ ਸਲਵਾਰ ਆ ਜਿਹੜੀ, ਇਹ ਆਪਾਂ ਨੂੰ ਸਟ੍ਰੇਟ ਬਣਾਉਣੀ ਪਊਗੀ ਕਿਉਂਕਿ ਡਾਈ ਆ ਜਿਹੜੀ ਇਹ ਟਾਈ ਡਾਈ ਕੀਤਾ ਹੋਇਆ, ਸਟ੍ਰੇਟ ਬਾਟਮ ਦਾ ਕੀਤਾ ਹੋਇਆ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਸਟ੍ਰੇਟ ਸਲਵਾਰ ਪਸੰਦ ਕਰਦੀਆਂ ਨੇ, ਉਹ ਸਾਨੂੰ ਆਰਡਰ ਦੇ ਸਕਦੀਆਂ ਨੇਗੀਆਂ। ਤੇ ਇਹ ਵਾਲਾ ਕਲਰ ਹੋਊਗਾ ਤੇ ਬਾਟਮ ਦਾ ਵੀ ਸਟੱਫ ਵਧੀਆ ਹੋਊਗਾ ਤੇ ਦੁਪੱਟਾ ਜਿਹੜਾ ਇਹਦੇ ਨਾਲ ਬਰਬਰੀ ਦਾ ਹੀ ਸੇਮ ਸਟੱਫ ਦਾ ਹੀ ਆਪਾਂ ਨੇ ਇਹਦੇ ਨਾਲ ਦੁਪੱਟਾ ਲਾਇਆ ਹੋਇਆ ਹੈਗਾ। ਠੀਕ ਹੈ ਜੀ, ਤੇ ਦੁਪੱਟਾ ਵੀ ਆਪਾਂ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ, ਇਸ ਤਰ੍ਹਾਂ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ ਹੈਗਾ। ਲਓ ਜੀ, ਬਹੁਤ ਸੌਫਟ ਵਾਲੀ ਬਰਬਰੀ ਹੈਗੀ, ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਆਕੜੀ ਜੀ ਜਾਂ ਹਾਰਡ ਹੋਊਗੀ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ ਤੇ ਬਿਲਕੁਲ ਵੀ ਚੁੱਭਦਾ ਨਹੀਂ ਹੈਗਾ ਬਰਬਰੀ ਦਾ ਸਟੱਫ। ਮੈਂ ਖੁਦ ਇਹਦੇ ਨਾਲ ਦਾ ਸੂਟ ਹੈ ਜਿਹੜਾ ਘਰੇ ਪਾ ਕੇ, ਖੁਦ ਪਾ ਕੇ ਹੰਢਾਇਆ ਹੈਗਾ। ਬਹੁਤ ਸੋਹਣਾ ਸਟੱਫ ਹੈ ਜਿਹੜਾ ਇਹ ਨਿਕਲਿਆ ਹੈਗਾ। ਠੀਕ ਹੈ ਜੀ, ਇਹ ਵੀ ਆਪਾਂ ਤੁਹਾਨੂੰ ਲੈਸ ਪ੍ਰਾਈਸ ਤੇ ਦੇਵਾਂਗੇ, ਵਿਦ ਦੁਪੱਟਾ ਹੋਊਗਾ, 2200 ਇਹਦਾ ਪ੍ਰਾਈਸ ਹੋਊਗਾ, ਫ੍ਰੀ ਸ਼ਿਪਿੰਗ ਹੋਊਗੀ। ਠੀਕ ਹੈ ਜੀ, ਤੁਹਾਨੂੰ ਦੁਪੱਟਾ ਐਕਸਟਰਾ ਲੈਣ ਦੀ ਲੋੜ ਨਹੀਂ ਹੈਗੀ, ਜਿਹੜੇ ਸੂਟ ਨਾਲ ਦੁਪੱਟੇ ਨੇ ਆਪਾਂ ਨਾਲ ਦੇਵਾਂਗੇ। ਤੇ ਅਗਲਾ ਇਹਦੇ ਵਿੱਚ ਕਲਰ ਆ ਗਿਆ ਇਹ ਵਾਲਾ। ਠੀਕ ਹੈ, ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਇਹ ਵੀ ਚਨਾਰ ਬ੍ਰਾਂਡ ਦੀ ਬਰਬਰੀ ਹੋਊਗੀ। ਠੀਕ ਹੈ ਜੀ, ਤੇ ਇਹਦੇ ਵਿੱਚ ਵੀ ਕਈ ਕੁਆਲਿਟੀਆਂ ਆਈਆਂ ਸੀਗੀਆਂ ਬਰਬਰੀ ਦੇ ਵਿੱਚ ਵੀ। ਆਪਾਂ ਦੇਖ ਕੇ ਹੀ ਸਟੱਫ ਲੈ ਕੇ ਆਉਨੇ ਆ ਜਿਹੜਾ ਸੋਹਣਾ ਹੁੰਦਾਗਾ। ਠੀਕ ਹੈ, ਤੇ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਇਸ ਤਰ੍ਹਾਂ ਦਾ ਕਲਰ ਹੈ ਤੇ ਬਹੁਤ ਸੋਹਣਾ ਸਟੱਫ ਹੈਗਾ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈ। ਠੀਕ ਹੈ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਹੈ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੇਰੀਆਂ ਹੋਰ ਭੈਣਾਂ ਵੀ ਸੂਟ ਮੰਗਵਾ ਸਕਣ ਸਾਡੇ ਤੋਂ। ਠੀਕ ਹੈ ਜੀ।